ਭਗਤ ਸਿੰਘ ਵਰਗੇ ਕੀ ਸੋਚਦੇ ਹੋਣਗੇ ਸਾਡੇ ਉਹ ਉਹ ਸਟਾਰ, ਅਸਲੀ ਸਟਾਰ ਤਾਂ ਉਹੀ ਨੇ ਚਲੋ।
ਐਕਚੁਅਲ
ਤੇ ਬਹੁਤ ਘੱਟ ਲੋਕ ਨੇ ਜਿਹੜੇ ਉਸ ਚੀਜ਼ ਨੂੰ ਸੋਚਦੇ ਨੇ। ਬਹੁਤ ਸੋਹਣਾ ਤੇ ਪਿਆਰਾ, ਸਾਫ ਸੁਥਰਾ, ਜੋ nirvair pannu ਨੂੰ ਸੂਟ ਕਰਦਾ ਸੀ ਵੀਰੇ ਨੂੰ।
ਕੀ ਹਾਲ ਚਾਲ ਨੇ, ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ।
ਬਹੁਤ ਵਧੀਆ, ਵਾਹਿਗੁਰੂ ਦੀ ਫੁੱਲ ਕਿਰਪਾ ਹੈ, ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ, ਕੀ ਬਾਤ ਹੈ ਜੀ, ਕੀ ਬਾਤ ਹੈ। ਅੱਛਾ ਜੀ, ਦੇਖ ਲਈ ਫਿਰ ਮੂਵੀ, ਕਿਵੇਂ ਦੀ ਲੱਗੀ?
ਹਾਂ, ਮੈਨੂੰ ਬਹੁਤ ਮਜ਼ਾ ਆਇਆ।
ਮਜ਼ਾ ਆਇਆ ਹੈ ਨਾ?
ਹਾਂ, ਮੈਂ ਇੰਜੋਏ ਕੀਤਾ ਹਰੇਕ ਚੀਜ਼। ਇਮੋਸ਼ਨਲ ਵੀ ਹੋਏ ਹਨਾ, ਰੋਣਾ ਵੀ ਆਇਆ, ਹਾਸਾ ਵੀ ਆਇਆ, ਡਾਰਕ ਸੀਗਾ ਤੇ ਰੋਮਾਂਸ ਬੜਾ ਪਿਆਰਾ ਸੀਗਾ।
ਹਾਸਾ ਵੀ ਆਇਆ ਹੈ ਨਾ? ਹੂੰ ਬਾ ਕਮਾਲ ਹੈ ਨਾ?
ਮਿਊਜ਼ਿਕ ਬਾ ਕਮਾਲ ਸੀ ਯਾਰ, ਕਿਆ ਗਾਣੇ, ਕਿਆ ਗਾਏ ਨਿਰਵੈਰ ਵੀਰੇ ਨੇ ਤੇ ਕਿਆ ਪਰਫਾਰਮ ਕੀਤਾ।
ਅੱਛਾ, ਮੈਨੂੰ ਨਾ ਇਹ ਵੈਸੇ ਤਾਂ ਬਹੁਤ ਸੋਹਣੇ ਗੀਤ ਹੈ, ਬਟ ਇਮੋਸ਼ਨਲ ਕਿਹੜਾ Song ਕਰਦਾ ਹੈ? ਜਦੋਂ ਨਾ ਬਾਬਾ ਜੀ ਰੋਟੀ ਨਹੀਂ ਖਾ ਰਹੇ ਹੁੰਦੇ ਤੇ ਵੀਰ ਸਿੰਘ ਉਹਨਾਂ ਦੀ ਆਵਾਜ਼ ਦੇ ਵਿੱਚ ਉਹ ਜਿਹੜਾ ਰੋਟੀ ਵਾਲਾ ਲਾਈਕ ਉਹ ਪਹਿਰਾ ਆਉਂਦਾ, ਉਹ ਸ਼ਬਦ ਆਉਂਦੇ ਆ,
ਹਾਂ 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 ਐਕਚੁਅਲੀ ਨਾ ਉਹ ਕੱਲਾ ਉਹ ਜਿਹੜਾ ਮਿਊਜ਼ਿਕ ਤੇ ਉਹ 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 ਗੀਤ ਸੀਗਾ ਨਾ, ਉਹ ਕੱਲਾ ਮੈਲੋਡੀਅਸ ਨਹੀਂ ਸੀ, ਆਵਾਜ਼ ਨਾਲ ਨਹੀਂ ਸੀ ਜੁੜਿਆ, ਉਹ ਜ਼ਮੀਰ ਨਾਲ ਜੁੜਿਆ ਹੋਇਆ ਸੀ।
ਜ਼ਮੀਰ ਨਾਲ ਜੁੜਿਆ,
ਉਹ ਤੁਹਾਨੂੰ ਨਾ ਅੰਦਰੋਂ ਅੰਦਰੋਂ ਫੀਲ ਕਰਾਉਂਦਾ, ਤੁਹਾਨੂੰ ਹਿਚਕੀ ਟਾਈਪ, ਮਤਲਬ ਤੁਸੀਂ ਫੀਲ ਕਰਦੇ ਹੋ, ਆਪਣਾਪਨ ਫੀਲ ਕਰਦੇ ਹੋ।
ਆਪਣਾਪਨ, ਆਪਣਾਪਨ
ਤੁਹਾਨੂੰ ਇਹ ਲੱਗਦਾ ਵੀ ਯਾਰ ਹਾਂ ਯਾਰ ਇਹ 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 ਵੀ ਗੱਲ ਹੈਗੀ ਹੈ ਜਿਹਦੇ ਵੱਲ ਅਸੀਂ ਸੋਚਦੇ ਹੀ ਨਹੀਂ ਕਦੇ, ਹਨਾ। ਤੇ ਬਹੁਤ ਘੱਟ ਲੋਕ ਨੇ ਜਿਹੜੇ ਉਸ ਚੀਜ਼ ਨੂੰ ਸੋਚਦੇ ਨੇ। ਭਗਤ ਸਿੰਘ ਵਰਗੇ ਕੀ ਸੋਚਦੇ ਹੋਣਗੇ ਸਾਡੇ ਉਹ ਉਹ ਸਟਾਰ, ਅਸਲੀ ਸਟਾਰ ਤਾਂ ਉਹੀ ਨੇ ਚਲੋ।
ਐਕਚੁਅਲ ਦੇ ਵਿੱਚ।
ਅਸੀਂ ਲੋਕ ਤਾਂ ਅ, ਠੀਕ ਹੈ, ਮਤਲਬ ਆਪਣੀ ਰੋਜ਼ੀ ਰੋਟੀ ਤੋਰੀ ਹੋਈ ਹੈ।
ਠੀਕ ਨਹੀਂ, ਠੀਕ ਆ।
ਰੀਅਲ ਸਟਾਰ ਉਹ ਨੇ, ਉਹ ਹੀਰੋ ਨੇ ਸਾਡੇ, ਵੀ ਉਹ ਕੀ ਸੋਚਦੇ ਹੋਣਗੇ। ਤੇ ਇਹ ਤਾਂ ਬਹੁਤ ਛੋਟਾ ਪਾਰਟ ਸੀ ਜਿਹੜੀ ਉਹਨਾਂ ਨੇ ਕੀਤਾ, ਤੇ ਯਾਰ ਉਹਨਾਂ ਦੇ ਦਿਲ ਕਿੱਡੇ ਕਿੱਡੇ ਹੋਣਗੇ।
ਜਿਨ੍ਹਾਂ ਨੇ ਉਹ ਸਮਾਂ ਹੰਢਾਇਆ, ਅਸੀਂ ਸਿਰਫ ਉਹ ਤੇ ਮੂਵੀ ਬਣਾਈ ਆ, ਉਹ ਸੁਣੇ ਆ ਕਿਸੇ ਸਿਰਫ ਹੈ ਨਾ, ਕਿਤਾਬਾਂ 'ਚ ਪੜ੍ਹੇ ਆ ਅਸੀਂ, ਹੈ ਨਾ?
ਹੰਢਾਇਆ, ਹਾਂ, ਫੀਲ ਹੀ ਕੀਤਾ, ਆਪਾਂ ਸਿਰਫ ਫੀਲ ਕਰ ਸਕਦੇ ਹਾਂ।
ਫੀਲ ਕਰ ਸਕਦੇ ਆ
ਪਰ ਮੈਂ ਸੱਚੀ ਕਹਿਣਾ ਵੀ ਐਡੀ ਕੁਰਬਾਨੀਆਂ ਦੇ ਜਾਣੀਆਂ ਬੜੀ ਔਖੀ ਗੱਲ ਹੈ। ਸੋ ਉਹ ਵੀ ਦੇਖੋ, ਆਪਾਂ ਗੱਲ ਦੇਖੀ ਫਿਲਮ ਹੈ, ਗੱਲ ਆਪਾਂ ਕਿਹਨਾਂ ਬਾਰੇ ਕਰ ਰਹੇ ਹਾਂ, ਤੇ ਚੰਗੀ ਗੱਲ ਹੈ ਕਿ ਅਸੀਂ ਫਿਲਮਾਂ ਦੇਖ ਕੇ ਜੁੜ ਕੇ ਛਾਪ ਛੱਡੀ ਹੈ ਨਾ ਵੀ ਕਿਹੜੀ ਚੀਜ਼ ਬਾਰੇ ਗੱਲ ਕਰ ਰਹੇ ਹਾਂ।
ਕਿਹਨਾਂ ਬਾਰੇ ਕਰ ਰਹੇ ਆ। ਉਹ ਫਿਲਮ ਛਾਪ ਛੱਡ ਕੇ ਗਈ ਆ, ਛਾਪ ਛੱਡ ਗਈ ਆ। ਹਾਂ ਜੀ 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 ਜੀ।
ਸੋ ਚੰਗੀ ਸੀ ਫਿਲਮ।
ਅੱਛਾ, ਵੀਰ ਸਿੰਘ ਉਹਨਾਂ ਦੀ ਐਕਟਿੰਗ ਵੀ ਅੱਛੀ ਲੱਗੀ?
ਹਾਂ, ਉਸ ਚਲੋ ਗਾਇਕੀ ਕਲਮ ਤਾਂ ਮਤਲਬ ਆਪਾਂ ਮੈਂ ਉਹਨਾਂ ਦੇ ਉਹ ਕਹਿ ਵੀ ਨਹੀਂ ਸਕਦਾ ਨਾ, ਮੇਰੇ ਕੋਲ ਸ਼ਬਦ ਨਹੀਂ, ਕਿਉਂਕਿ ਸ਼ਬਦਾਂ ਦੇ ਧਣੀ ਉਹ ਨੇ, ਮੈਂ ਉਹਨਾਂ ਬਾਰੇ ਕਹਿ ਨਹੀਂ ਸਕਦਾ।
ਗਾਇਕੀ ਤੇ ਕਲਮ ਤਾਂ ਹੈ ਹੀ ਅੱਛੀ ਉਹਨਾਂ ਦੀ ਜੀ।
ਮੈਨੂੰ ਮੈਂ ਬੀਇੰਗ ਅ ਦਰਸ਼ਕ, ਬੀਇੰਗ ਅ ਫਿਲਮ ਇੰਡਸਟਰੀ ਦਾ ਮੈਂਬਰ, ਮੈਂ ਕਹੂੰਗਾ ਮੈਨੂੰ ਬੜਾ ਸਕੂਨ ਮਿਲਿਆ ਉਹ ਚੀਜ਼ਾਂ ਸੁਣ ਕੇ। ਮਿਊਜ਼ਿਕ ਤਾਂ ਸਾਰੀ ਫਿਲਮ ਦਾ ਕਮਾਲ ਸੀਗਾ, ਤੇ ਫਿਰ ਵੀਰ ਭਾਜੀ ਨੇ ਜਿਹੜੀ ਬਾਈ ਨੇ ਕੀਤੀ ਹੈ ਐਕਟਿੰਗ, ਬੜੀ ਲਿਮਿਟਿਡ ਕੀਤੀ।
ਬਟ ਉਹ
ਉਹਨਾਂ ਨੂੰ ਦੇਖੋ ਰਾਈਟਰ ਸੀਗੇ ਹੈ ਨਾ, ਕਈ ਵਾਰ ਅਗਲਾ ਕਹਿੰਦਾ ਨਹੀਂ ਕਿ ਯਾਰ ਮੈਂ ਇਹ ਵੀ ਕਰਨਾ, ਮੁੰਡਾ ਇਹ ਨਿਰਵੈਰ ਹੈ, ਇਹ ਇਹ ਕਰ ਰਿਹਾ ਤਾਂ ਮੇਰੇ ਤੋਂ ਵੀ ਇਹ ਕਰਵਾਓ ਯਾਰ, ਨਹੀਂ ਦਿਖਾਈ।
ਆਪਣੀ ਪ੍ਰੈਜ਼ੈਂਸ ਵੱਧ ਨਹੀਂ ਦਿਖਾਈ ਉਹਨਾਂ ਨੇ। ਹਾਂ,
ਬੜਾ ਸਟਲ ਕਰੈਕਟਰ ਤੇ ਉਹ ਸੂਟੇਬਲ ਸੀ ਉਹਨਾਂ ਨੂੰ।
ਸੂਟੇਬਲ ਸੀਗਾ।
ਉਹ ਉਹਨਾਂ ਦਾ ਉਹ ਗੁਰਸਿੱਖੀ ਨਾਲ ਜੁੜਿਆ ਹੋਇਆ ਰੂਪ, ਉਹਨਾਂ ਦੀ ਆਲਰੇਡੀ ਪਰਸਨੈਲਿਟੀ ਉੱਦਾਂ ਦੀ ਹੈ ਨਾ ਚੱਲਦੀ ਆ ਰਹੀ ਹੈ, ਤੇ ਬਹੁਤ ਅੱਛਾ ਨਿਭਾਇਆ।
ਹੂੰ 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 ਚੱਲ ਜੀ ਜੀ ਜੀ,
ਉਹਦੇ ਵਿੱਚ ਹੀਰੋਇਜ਼ਮ ਕੱਢਣਾ ਬੜੀ ਔਖੀ ਸੀਗੀ, ਤੇ ਡਾਇਰੈਕਟਰ ਨੇ ਬਈ ਕਿਆ ਕਮਾਲ। ਮੈਂ ਤਾਂ ਡਾਇਰੈਕਟਰ ਨੂੰ ਹੀ ਕਿਹਾ, ਮੈਂ ਮੇਰੀ ਮੇਰੀ ਤਾਂ ਜਿੰਨੀ ਵੀ ਹੈ ਨਾ ਵੀ ਉਹ ਡਾਇਰੈਕਟਰ ਨੇ ਜਿਹੜਾ ਸੰਜੋਤ ਵੀਰੇ, ਹਾਂ ਡਾਇਰੈਕਟਰ ਐਕਚੁਅਲੀ ਕੀ ਹੁੰਦਾ, ਐਕਟਰ ਰੈਡੀ ਹੈ, ਪਰ ਕਈ ਵਾਰ ਕੀ ਹੁੰਦਾ ਨਾ, ਜ਼ਿਆਦਾ ਕਰਵਾ ਲੈਣਾ, ਘੱਟ ਕਰਵਾ ਲੈਣਾ, ਇਹ ਚੀਜ਼ਾਂ ਨਾ ਕਰੈਕਟਰ ਨੂੰ ਖਰਾਬ ਕਰ ਦਿੰਦੀਆਂ।
ਪ੍ਰੈਜ਼ੈਂਸ। ਜੰਜੋਤ ਜੀ, ਜੰਜੋਤ ਜੀ, ਤੁਹਾਡੀ ਤਾਰੀਫ। ਹੂੰ ਹੂੰ
ਸੋ ਬਾਈ ਨੇ ਬਹੁਤ ਸੋਹਣਾ ਉਨਾ ਕੁ ਜਿੰਨਾ ਪੋਰਸ਼ਨ ਵੀਰ ਸਿੰਘ ਨੂੰ ਦਿੱਤਾ।
ਅੱਛਾ, ਇਹ ਨਾ ਇਹ ਨਾ ਥੀਏਟਰ ਆਰਟਿਸਟ ਵਾਲਿਆਂ ਨੂੰ ਬਹੁਤ ਬਖੂਬੀ ਪਤਾ ਹੁੰਦਾ ਹੈ ਨਾ ਵੀ ਕਿ ਤੋਂ ਕਿੰਨਾ ਕੁ ਕਢਵਾਉਣਾ ਸੀ, ਕਿੰਨਾ ਕੁ ਚਾਹੀਦਾ, ਇਹ ਵਾਲਾ ਇਮੋਸ਼ਨ ਚਾਹੀਦਾ ਹੈ ਨਾ, you know very well.
ਹਾਂ ਹਾਂ, ਵੈਰੀ ਖੁਸ਼ੀ ਹੁੰਦੀ ਹੈ ਨਾ ਉਸ ਚੀਜ਼ ਦੀ।
ਠੀਕ ਹੈ ਜੀ।
ਅਸੀਂ ਆਰਟਿਸਟ ਲੋਕ ਹਾਂ, ਅਸੀਂ ਆਰਟ ਨਾਲ ਜੁੜੇ ਹੋਏ ਹਾਂ। ਸਾਨੂੰ ਕੋਈ ਲੈਣਾ ਦੇਣਾ ਨਹੀਂ ਇਹ ਫਿਲਮ ਕਿੰਨੇ ਪੈਸੇ ਕਮਾਊਗੀ, ਸਾਨੂੰ ਕੋਈ ਲੈਣਾ ਦੇਣਾ ਨਹੀਂ ਇਹ 'ਚ ਕੌਣ ਕੌਣ ਸਟਾਰ ਬਣ ਜੂਗਾ।
ਬਟ
ਸਾਨੂੰ ਇੱਕੋ ਚੀਜ਼ ਨਾਲ ਖੁਸ਼ੀ ਮਿਲਦੀ ਹੈ, ਫਿਲਮ ਸ਼ੁਰੂ ਕੀਤੀ ਗਈ, ਜਿੰਨੇ ਜਿੰਨੇ ਪੁਆਇੰਟ ਉਹ ਤੋਂ ਸ਼ੁਰੂ ਕੀਤੇ ਗਏ, ਖਤਮ ਕੀਤੇ ਗਏ ਤੇ ਬੜੇ ਲਿਮਿਟਿਡ ਟਾਈਮ 'ਚ ਖਤਮ ਕੀਤੇ, ਕੋਈ ਖਿੱਚਿਆ ਨਹੀਂ ਕਿਸੇ ਪੁਆਇੰਟ ਨੂੰ ਤੇ ਫਟਾਫਟ ਟੂ the point ਗੱਲ ਕਰਕੇ ਤੁਹਾਨੂੰ ਉਸ ਚੀਜ਼ ਨੂੰ ਦੇ ਨਾਲ, ਅੱਛਾ, ਬਹੁਤ ਘੱਟ ਸਮੇਂ ਵਿੱਚ ਤੁਹਾਨੂੰ ਕਨੈਕਟ ਕਰ ਦਿੰਦੇ ਆ ਹਰੇਕ ਸੀਨ ਨਾਲ, ਹੈ ਨਾ?
ਹੂੰ ਹਾਂ, ਹਰ ਇੱਕ ਦੋ ਤਿੰਨ ਡਾਇਲੌਗਸ ਤੋਂ ਬਾਅਦ ਤੁਸੀਂ ਕਨੈਕਟ ਹੋ ਜਾਂਦੇ ਹੋ।
ਕਨੈਕਟ ਹੋ ਜਾਂਦੇ ਹੋ।
ਹਾਂ,
ਇੱਕ ਛੋਟਾ ਪੋਰਸ਼ਨ ਚੱਲਦਾ, ਤੁਸੀਂ ਉਹਨਾਂ ਕਨੈਕਟ ਹੋ ਜਾਂਦੇ ਹੋ। ਇਮੋਸ਼ਨ ਆਉਂਦਾ, ਕਨੈਕਟ ਹੋ ਜਾਂਦੇ ਹੋ। ਐਂਟਰਟੇਨਮੈਂਟ ਆਉਂਦਾ, ਤੁਸੀਂ ਕਨੈਕਟ ਹੋ ਜਾਂਦੇ ਹੋ।
ਕਨੈਕਟ ਹੋ ਜਾਂਦੇ ਹੋ, ਉਹਦੇ ਨਾਲ ਵੀ ਕਨੈਕਟ ਹੋ ਜਾਂਦੇ।
ਰੋਮਾਂਸ ਹੁੰਦਾ, ਤੁਸੀਂ ਉਹਦੇ ਨਾਲ ਵੀ ਕਨੈਕਟ ਹੋ ਜਾਂਦੇ ਹੋ। ਤੇ ਰੋਮਾਂਸ ਬੜਾ ਸਾਫ਼ ਸੁਥਰਾ ਸੀ, ਬਹੁਤ ਸੋਹਣਾ ਤੇ ਪਿਆਰਾ, ਸਾਫ਼ ਸੁਥਰਾ, ਜੋ nirvair pannu ਨੂੰ ਸੂਟ ਕਰਦਾ ਸੀ ਵੀਰੇ ਨੂੰ।
ਬਿਲਕੁਲ। ਹੂੰ ਐਕਚੁਅਲ ਦੇ ਵਿੱਚ ਸਾਰਿਆਂ ਨੂੰ ਦੇਖਣ ਜਾਣੀ ਚਾਹੀਦੀ ਹੈ ਨਾ, ਜਿੰਨੀ ਤਾਰੀਫ ਕਰਤੀ ਉਨੀ ਤਾਂ ਬਣਦੀ ਆ।
ਮੈਂ ਕਿਹਾ ਜੀ ਦੇਖੋ, ਤਾਰੀਫ ਦੇਖੋ ਮੇਰੀ ਦਿਲੋਂ ਨਿਕਲੀ ਹੈ।
ਹਾਂ,
ਜੇ ਇਹ ਸੁਣ ਕੇ ਆਡੀਅੰਸ, ਦੇਖੋ ਮੈਂ ਦੱਸਦਾ, ਸਿਨੇਮਾ ਦਾ ਫਰਜ਼ ਹੈ, ਸਿਨੇਮਾ ਮੇਕਰਸ ਦਾ ਫਰਜ਼ ਹੈ ਅੱਛੀਆਂ ਫਿਲਮਾਂ ਬਣਾਉਣੀਆਂ, ਅੱਛੇ ਕੰਟੈਂਟ ਨੇ ਉਹਨਾਂ ਨੂੰ ਲੈ ਕੇ ਆਉਣਾ, ਹਨਾ? ਹਮੇਸ਼ਾ ਉਲਾਂਭਾ ਰਹਿੰਦਾ ਪੰਜਾਹ ਪਰਸੈਂਟ ਆਡੀਅੰਸ ਦਾ, ਹਨਾ?
ਐਕਚੁਅਲ ਦੇ ਵਿੱਚ
ਉਲਾਂਭਾ ਇਹੀ ਹੁੰਦਾ ਕਿ ਅੱਛੀਆਂ ਫਿਲਮਾਂ ਨਹੀਂ ਆ ਰਹੀਆਂ, ਪਰ ਆ ਰਹੀਆਂ ਨੇ।
ਹੁਣ ਆ ਰਹੀਆਂ ਤੇ ਦੇਖ,
ਪਰ ਜਦੋਂ ਇਦਾਂ ਦੇ ਵਧੀਆ ਕਨਸੈਪਟਸ ਆਉਂਦੇ ਨੇ ਜਾਂ ਇਦਾਂ ਦੀਆਂ ਵਧੀਆ ਚੀਜ਼ਾਂ ਆਉਂਦੀਆਂ ਨੇ, ਸਿਨੇਮਾ 'ਚ ਜਾ ਕੇ ਦੇਖੋ। ਮੈਂ ਇਹ ਨਹੀਂ ਕਹਿੰਦਾ ਬਾਅਦ 'ਚ ਓ ਟੀ ਟੀ ਤੇ ਨਾ ਦੇਖਿਓ, ਪਰ ਸਿਨੇਮਾ ਨੂੰ ਸਪੋਰਟ ਕਰਨ ਲਈ ਸਿਨੇਮੇ 'ਚ ਆ ਕੇ ਦੇਖੋ। ਉਹਦੇ ਨਾਲ ਪ੍ਰੋਡਿਊਸਰ ਦਾ ਹੌਸਲਾ ਵੱਧਦਾ, ਆਰਟਿਸਟ ਦਾ ਹੌਸਲਾ ਵੱਧਦਾ। ਅੱਜ ਤੁਸੀਂ ਇਸ ਫਿਲਮ ਨੂੰ ਸਪੋਰਟ ਕਰਦੇ ਹੋ, ਸਾਡੇ ਡਾਇਰੈਕਟਰ ਦਾ, nirvair nirvair pannu ਵਾਂਗੂ ਹੋਰ ਕਲਾਕਾਰਾਂ ਦਾ ਹੌਸਲਾ ਵਧੂਗਾ, ਪ੍ਰੋਡਿਊਸਰ ਦਾ ਹੌਸਲਾ ਵਧੂਗਾ, ਇੰਡਸਟਰੀ ਹੋਰ ਵਧੂਗੀ, ਹੋਰ ਫਿਲਮਾਂ ਬਣਨਗੀਆਂ, ਅੱਛੀਆਂ ਵੀ ਬਣਨਗੀਆਂ।
ਇੱਕ ਸਰਦਾਰ ਹੋਰ ਆ ਗਿਆ ਸਾਡੇ ਕੋਲ।
ਇੱਕ ਸਰਦਾਰ ਹੀਰੋ ਹੋਰ ਹੈ। ਦੇਖੋ, ਸਰਦਾਰੀ ਸਾਡੇ ਸਾਰਿਆਂ ਕੋਲ ਹੀ ਆ, ਪਰ ਪੱਗ ਬੰਨਣ ਤੋਂ ਬਾਅਦ ਉਹਦੀ ਰਿਸਪੈਕਟ ਨੂੰ ਬਰਕਰਾਰ ਰੱਖਣਾ ਤੇ ਬਚਾ ਕੇ ਰੱਖਣਾ, ਉਹ ਬੜਾ ਵੱਡਾ ਤੁਹਾਡੇ ਤੇ ਜ਼ਿੰਮੇਵਾਰੀ ਹੁੰਦੀ ਹੈ।
ਹਾਂ,
ਸੋ ਇਸ ਮੁੰਡੇ ਨੇ, ਜਨਜੋਤ ਵੀਰੇ ਨੇ, ਵੀਰ ਭਾਜੀ ਨੇ ਉਹਨੂੰ ਬਾਖੂਬੀ ਨਿਭਾਇਆ। ਲਵ you, love you sorry team ਨੂੰ ਬਹੁਤ ਸਾਰਾ ਪਿਆਰ।
ਨਿਭਾਇਆ ਬਿਲਕੁਲ ਜੀ,
ਆਡੀਅੰਸ ਪਲੀਜ਼ ਸਿਨੇਮਾ 'ਚ ਜਾ ਕੇ ਫਿਲਮ ਦੇਖੋ, ਬਹੁਤ ਕਮਾਲ ਦੀ ਫਿਲਮ ਹੈ। ਟਾਈਮ, ਪੈਸਾ, ਹਰ ਚੀਜ਼ ਤੁਸੀਂ ਵਸੂਲ ਕਰਕੇ ਜਾਓਗੇ।
ਐਕਚੁਅਲ ਦੇ ਵਿੱਚ। Thank you, thank you Veer, thank you, thank you, thank.
Thank you so much, thank you ਜੀ।